ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰੱਸੀ ਵਾਂਗ ਲਮਕਦੀ ਬਾਂਹ ਰਾਜ਼ੀ ਕਰਨੀ। ਭਾਈ ਜਸਪਾਲ ਸਿੰਘ ਜੀ ਪੌਂਟਾ ਸਾਹਿਬ ਨਾਲ ਬੀਤੀ ਸਾਖੀ। ਸਤਿਗੁਰੂ ਮੇਰਾ ਸਦਾ ਦਿਆਲਾ, ਮੋਹਿ ਦੀਨ ਕੋ ਰਾਖ ਲਿਆ, ਕਾਟਿਆ ਰੋਗ ਮਹਾ ਸੁਖ ਪਾਇਆ, ਹਰ ਅੰਮ੍ਰਿਤ ਮੁਖ ਨਾਮ ਦੀਆ। ਦਿਆਲੂ ਸਤਿਗੁਰੂ ਆਪਣੇ ਸੇਵਕ ਦੇ ਸਭ ਦੁੱਖ, ਰੋਗ, ਕਸ਼ਟ ਨਿਵਾਰਨ ਕਰਕੇ ਕਿਵੇਂ ਸਿੱਖ ਦੇ ਜੀਵਨ ਵਿੱਚ ਅੰਮ੍ਰਿਤਮਈ ਗੁਣ ਭਰਦੇ ਹਨ, ਕਿਵੇਂ ਮੁਖ ਵਿੱਚ ਬਾਣੀ ਸਰੂਪ ਅੰਮ੍ਰਿਤ ਦੀਆਂ ਬੂੰਦਾਂ ਵਰਸਾਉਂਦੇ ਹਨ। ਭਾਵ ਆਪਣੇ ਸਿੱਖ ਸੇਵਕ ਤੋਂ ਆਪ ਸਤਿਗੁਰੂ ਕਿਵੇਂ ਨਾਮ ਜਪਾਉਂਦੇ, ਕਿਵੇਂ ਬਾਣੀ ਪੜ੍ਹਾਉਂਦੇ ਹਨ। ਇਹ ਬਖਸ਼ਿਸ਼ ਆਪਣੇ ਪਿਆਰੇ ਮਹਾਂਪੁਰਖ ਗੁਰੂ ਦੁਲਾਰੇ ਬਾਬਾ ਕੁੰਦਨ ਸਿੰਘ ਜੀ ਰਾਹੀਂ ਕਿਵੇਂ ਭਾਈ ਜਸਪਾਲ ਸਿੰਘ ਜੀ ਪੌਂਟਾ ਸਾਹਿਬ ਵਾਲਿਆਂ ਤੇ ਹੋ ਰਹੀ ਹੈ, ਸਾਖੀ ਦੁਆਰਾ ਦਰਸ਼ਨ ਕਰੀਏ ਜੀ। ਬਾਬਾ ਨੰਦ ਸਿੰਘ ਜੀ ਮਹਾਰਾਜ ਦੀ ਪਾਵਨ ਬਰਸੀ ਦਾ ਦਿਹਾੜਾ, ਸਮਾਂ ਸੰਨ ਉੱਨੀ ਸੌ ਉਣਹੱਤਰ ਦਾ। ਸ੍ਰੀ ਅਖੰਡ ਸਾਹਿਬ ਦੀਆਂ ਰੋਲਾਂ ਲਗਵਾਉਣ ਲਈ ਜਿੱਥੇ ਨੇੜੇ ਇਲਾਕਿਆਂ ਤੋਂ, ਦੂਰ ਦੁਰਾਡੇ ਸ਼ਹਿਰਾਂ ਤੋਂ ਪਾਠੀ ਸਿੰਘ ਗੁਰਮੁਖ ਪਿਆਰੇ ਆਪਣੀਆਂ ਨਿਸ਼ਕਾਮ ਸੇਵਾਵਾਂ ਨਿਭਾ ਕੇ ਬਾਬਾ ਜੀ ਦੀ ਖੁਸ਼ੀ ਪ੍ਰਾਪਤ ਕਰਨ ਲਈ ਉਤਾਵਲੇ ਸਨ, ਉੱਥੇ ਸ੍ਰੀ ਅੰਮ੍ਰਿਤਸਰ ਤੋਂ ਭਾਈ ਜਸਪਾਲ ਸਿੰਘ ਜੀ ਵੀ ਇਹਨਾਂ ਸੇਵਾਵਾਂ ਵਿੱਚ ਹਾਜ਼ਰ ਹੋਣ ਲਈ ਅਤ ਬਹਿਬਲ ਹੋਏ, ਪਰ ਕਰਤੇ ਦੀ ਖੇਡ ਅੱਗੇ ਕਿਸੇ ਦਾ ਜ਼ੋਰ ਨਹੀਂ। ਉੱਧਰ ਨਾਨਕਸਰ ਵਿਖੇ ਪਹਿਲੀ ਟ੍ਰੇਨ ਦੇ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੋਏ। ਇੱਧਰ ਅੰਮ੍ਰਿਤਸਰ ਬੈਠੇ ਪਰ ਬਿਰਤੀ ਕਰਕੇ ਨਾਨਕਸਰ ਹਾਜ਼ਰੀ ਤੇ ਪਹੁੰਚੇ। ਭਾਈ ਜਸਪਾਲ ਸਿੰਘ ਜੀ ਦਾ ਸਰੀਰ ਬੁਖਾਰ ਹੋਣ ਕਾਰਨ ਅਤ ਨਿਢਾਲ ਹੋ ਗਿਆ। ਬੁਖਾਰ ਵੀ ਐਸਾ ਚੜ੍ਹਿਆ ਕਿ ਇੱਕ ਮਹੀਨੇ ਦਾ ਸਮਾਂ ਚੜ੍ਹੇ ਬੁਖਾਰ ਨੇ ਸਰੀਰ ਦੀ ਕਿਰਿਆ ਬਹੁਤ ਵਿਗਾੜ ਦਿੱਤੀ। ਆਪਣੇ ਪੁੱਤਰ ਦੀ ਹਾਲਤ ਅਤ ਨਾਜ਼ੁਕ ਦੇਖਦੇ ਹੋਏ ਪਿਤਾ ਸਰਦਾਰ ਅਰਜਨ ਸਿੰਘ ਨੇ ਬਾਬਾ ਜੀ ਪਾਸ ਬੇਨਤੀ ਕਰਨ ਲਈ ਨਾਨਕਸਰ ਵੱਲ ਚਾਲੇ ਪਾ ਦਿੱਤੇ। ਨਾਨਕਸਰ ਪਹੁੰਚ ਸਾਰੇ ਅਸਥਾਨ ਦੇ ਦਰਸ਼ਨਾਂ ਉਪਰੰਤ ਬਾਬਾ ਜੀ ਦੇ ਬਾਗ ਵਿੱਚ ਪਹੁੰਚ ਸਾਹਮਣੇ ਤੋਂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਸੇਵਾ ਨਿਭਾ ਕੇ ਆਉਂਦੇ ਪਿਆਰੇ ਬਾਬਾ ਕੁੰਦਨ ਸਿੰਘ ਜੀ ਦੇ ਸੋਹਣੇ ਦੀਦਾਰ ਕੀਤੇ। ਬੇਨਤੀ ਕੀਤੀ, ਬਾਬਾ ਜੀ, ਲਾਲੀ, ਭਾਈ ਜਸਪਾਲ ਸਿੰਘ ਜੀ ਦਾ ਛੋਟਾ ਨਾਮ, ਨੂੰ ਬੁਖਾਰ ਚੜ੍ਹਦਿਆਂ ਇੱਕ ਮਹੀਨੇ ਦਾ ਸਮਾਂ ਹੋ ਗਿਆ ਹੈ। ਬੁਖਾਰ ਉਤਰ ਹੀ ਨਹੀਂ ਰਿਹਾ। ਬਹੁਤ ਦਵਾਈਆਂ ਖਵਾ ਕੇ ਥੱਕ ਚੁੱਕੇ ਹਾਂ। ਜੇਕਰ ਕਿਧਰੇ ਬੁਖਾਰ ਥੋੜ੍ਹਾ ਲਹਿ ਵੀ ਜਾਂਦਾ ਹੈ ਤਾਂ ਵੀ ਬਾਹਾਂ ਵਿੱਚੋਂ ਦਰਦ ਨਹੀਂ ਜਾਂਦਾ। ਕਿਰਪਾ ਕਰੋ, ਪੁੱਤਰ ਨੂੰ ਤੰਦਰੁਸਤੀ ਬਖਸ਼ੋ। ਬੜੇ ਪਿਆਰ ਨਾਲ ਗੁਰਮੁਖ ਸਤਸੰਗੀ ਦੀ ਬੇਨਤੀ ਸੁਣ ਬਾਬਾ ਜੀ ਫੁਰਮਾਉਣ ਲੱਗੇ, ਅਰਜਨ ਸਿੰਘ ਜੀ, ਸੱਚਖੰਡ ਭੋਰਾ ਸਾਹਿਬ ਵਿੱਚੋਂ ਅੰਮ੍ਰਿਤ ਲੈ ਜਾਓ। ਦੋ ਪਾਠ ਸ੍ਰੀ ਸੁਖਮਨੀ ਸਾਹਿਬ ਜੀ ਦੇ ਰੋਜ਼ਾਨਾ ਪੁੱਤਰ ਨੂੰ ਸੁਣਾਉਣੇ ਤੇ ਨਾਲ ਸਵੇਰੇ ਸ਼ਾਮ ਭਾਵਨਾ ਸਹਿਤ ਅੰਮ੍ਰਿਤ ਪਿਆਉਣਾ। ਗੁਰੂ ਨਾਨਕ ਪਾਤਸ਼ਾਹ ਮਿਹਰ ਕਰਨਗੇ, ਪੁੱਤਰ ਜਲਦੀ ਰਾਜ਼ੀ ਹੋ ਜਾਏਗਾ। ਸਤ ਬਚਨ ਆਖ ਪਿਤਾ ਸਰਦਾਰ ਅਰਜਨ ਸਿੰਘ ਜੀ ਬਾਬਾ ਜੀ ਪਾਸੋਂ ਪ੍ਰਸ਼ਾਦ ਬਖਸ਼ਿਸ਼ ਲੈ ਕੇ ਭੋਰਾ ਸਾਹਿਬ ਵਿੱਚੋਂ ਅੰਮ੍ਰਿਤ ਲੈ ਕੇ ਅੰਮ੍ਰਿਤ ਨਾਨਕਸਰ ਹੀ ਛੱਡ ਕੇ ਆਪ ਸਟੇਸ਼ਨ ਤੇ ਜਾ ਪਹੁੰਚੇ।
ਇੱਧਰ ਬਾਬਾ ਕੁੰਦਨ ਸਿੰਘ ਜੀ ਅੰਤਰਯਾਮੀ ਮਹਾਂਪੁਰਖਾਂ ਨੇ ਬਾਬਾ ਭਜਨ ਸਿੰਘ ਜੀ ਵੱਡੇ ਉਹਨਾਂ ਤਾਈਂ ਹੁਕਮ ਲਾਇਆ, ਭਜਨ, ਅੰਮ੍ਰਿਤਸਰੀਆ ਅਰਜਨ ਸਿੰਘ ਅੰਮ੍ਰਿਤ ਇੱਥੇ ਹੀ ਛੱਡ ਗਿਆ ਹੈ। ਭੋਰਾ ਸਾਹਿਬ ਦੇ ਬਾਹਰ ਖੱਬੇ ਹੱਥ ਕੰਧ ਨਾਲ ਸਾਈਡ ਤੇ ਅੰਮ੍ਰਿਤ ਵਾਲੀ ਬੋਤਲ ਪਈ ਹੈ। ਉੱਥੋਂ ਜਲਦੀ ਅੰਮ੍ਰਿਤ ਵਾਲੀ ਬੋਤਲ ਫੜ ਲੈ ਤੇ ਸਟੇਸ਼ਨ ਤੇ ਉਸ ਨੂੰ ਦੇ ਕੇ ਆ। ਕਿਵੇਂ ਆਪਣੇ ਸਤਸੰਗੀਆਂ ਦਾ ਬਾਬਾ ਜੀ ਫਿਕਰ ਰੱਖਦੇ ਸਨ। ਸੱਤ ਬਚਨ ਆਖ ਬਾਬਾ ਭਜਨ ਸਿੰਘ ਜੀ ਨੇ ਅੰਮ੍ਰਿਤ ਲਿਆ ਕੇ ਸਰਦਾਰ ਅਰਜਨ ਸਿੰਘ ਜੀ ਨੂੰ ਸਟੇਸ਼ਨ ਤੇ ਪਹੁੰਚਾ ਦਿੱਤਾ। ਇੱਧਰ ਸਰਦਾਰ ਅਰਜਨ ਸਿੰਘ ਜੀ ਵਾਪਸ ਅੰਮ੍ਰਿਤਸਰ ਪਹੁੰਚ ਪੁੱਤਰ ਜਸਪਾਲ ਸਿੰਘ ਨੂੰ ਦੋ ਪਾਠ ਸੁਖਮਨੀ ਸਾਹਿਬ ਰੋਜ਼ਾਨਾ ਸੁਣਾ ਕੇ ਦਵਾਈ ਦੇ ਨਾਲ ਨਾਲ ਭੋਰਾ ਸਾਹਿਬ ਵਿੱਚੋਂ ਲਿਆਂਦਾ ਅੰਮ੍ਰਿਤ ਤੇ ਪ੍ਰਸ਼ਾਦ ਭਾਵਨਾ ਸਹਿਤ ਦੇਣ ਲੱਗ ਪਏ ਤੇ ਕਿਰਪਾ ਗੁਰੂ ਸਾਹਿਬ ਜੀ ਦੀ ਵਰਤੀ ਕਿ ਬੁਖਾਰ ਤਾਂ ਬਿਲਕੁਲ ਉਤਰ ਗਿਆ, ਪਰ ਕੋਈ ਮਹੀਨੇ ਕੁ ਬਾਅਦ ਖੱਬੀ ਬਾਂਹ ਸੁੱਕਣੀ ਸ਼ੁਰੂ ਹੋ ਗਈ। ਦੇਖਦਿਆਂ ਦੇਖਦਿਆਂ ਹੀ ਬਾਂਹ ਕੁਝ ਦਿਨਾਂ ਵਿੱਚ ਇੱਕ ਢਿੱਲੀ ਜਿਹੀ ਰੱਸੀ ਵਾਂਗ ਬਣ ਗਈ। ਹੁਣ ਅਤ ਚਿੰਤਿਤ ਹੋਏ ਭਾਈ ਜਸਪਾਲ ਸਿੰਘ ਆਪਣੇ ਪਿਤਾ ਜੀ ਨਾਲ ਫਿਰ ਨਾਨਕਸਰ ਪਹੁੰਚ ਗਏ ਬਾਬਾ ਜੀ ਪਾਸ ਬੇਨਤੀ ਕਰਨ ਲਈ। ਜਿਸ ਸਮੇਂ ਸ਼ਾਮ ਦੇ ਸਮੇਂ ਦੀ ਗੁਰੂ ਸਾਹਿਬ ਜੀ ਦੀ ਸੇਵਾ ਨਿਭਾ ਕੇ ਬਾਬਾ ਜੀ ਵਾਪਸ ਆਪਣੇ ਕਮਰੇ ਵਿੱਚ ਆਏ, ਹੱਥ ਜੋੜ ਨਿਮਰਤਾ ਸਹਿਤ ਬੇਨਤੀ ਕੀਤੀ। ਸਰਦਾਰ ਅਰਜਨ ਸਿੰਘ ਜੀ ਨੇ ਪੁੱਤਰ ਦੀ ਰੱਸੀ ਵਾਂਗ ਲਮਕੀ ਹੋਈ ਬਾਂਹ ਵਿਖਾਈ। ਬਾਬਾ ਕੁੰਦਨ ਸਿੰਘ ਜੀ ਮਹਾਰਾਜ ਬੜੇ ਹੀ ਪਿਆਰ ਸਹਿਤ ਸਰਦਾਰ ਅਰਜਨ ਸਿੰਘ ਤਾਈਂ ਫਰਮਾਉਣ ਲੱਗੇ, ਅਰਜਨ ਸਿੰਘ, ਇਸ ਪੁੱਤਰ ਜਸਪਾਲ ਸਿੰਘ ਨੂੰ ਤੂੰ ਇੱਥੇ ਛੱਡ ਜਾ, ਅਸੀਂ ਆਪੇ ਦੇਖਾਂਗੇ ਕੀ ਇਲਾਜ ਕਰਨਾ ਹੈ। ਪਿਤਾ ਅਰਜਨ ਸਿੰਘ ਨੂੰ ਬਾਬਾ ਜੀ ਨੇ ਪ੍ਰਸ਼ਾਦ ਦੇ ਕੇ ਵਾਪਸ ਅੰਮ੍ਰਿਤਸਰ ਭੇਜ ਦਿੱਤਾ। ਇੱਧਰ ਭਾਈ ਹਜੂਰਾ ਸਿੰਘ ਜੀ ਗਾਲਬ ਵਾਲਿਆਂ ਨੂੰ ਹੁਕਮ ਹੋਇਆ, ਭਾਈ ਹਰਬੰਸ ਸਿੰਘ ਚੌਂਕੀ ਮਾਨ ਨੂੰ ਨਾਲ ਲੈ ਕੇ ਫੌਜੀ ਸਰਦਾਰਾ ਸਿੰਘ ਨੂੰ ਮਿਲ ਕੇ ਲਾਲੀ ਦੀ ਬਾਂਹ ਦਿਖਾ ਕੇ ਆਓ। ਬਾਬਾ ਜੀ ਦੇ ਹੁਕਮ ਅਨੁਸਾਰ ਇਹ ਤਿੰਨੇ ਗੁਰਮੁਖ ਜਨ ਇੱਕ ਜ਼ਿੰਮੇਦਾਰ ਫੌਜੀ ਸਰਦਾਰ ਸਰਦਾਰਾ ਸਿੰਘ ਜੀ ਪਾਸ ਪਹੁੰਚ ਗਏ। ਜਾ ਕੇ ਬੱਚੇ ਲਾਲੀ ਦੀ ਬਾਂਹ ਦਿਖਾਈ, ਜਿਸ ਤੇ ਉਹ ਫੌਜੀ ਸਰਦਾਰਾ ਸਿੰਘ ਜੀ ਵੀ ਅੱਗੋਂ ਨਾਲ ਹੋ ਕੇ ਭਾਈ ਜਸਪਾਲ ਸਿੰਘ ਲਾਲੀ ਜੀ ਨੂੰ ਨਾਲ ਲੈ ਕੇ ਹਰਬੰਸ ਲਾਲ ਘੱਲ ਕਲਾਂ ਨਗਰ ਦੇ ਪੰਸਾਰੀ ਪਾਸ ਲੈ ਆਏ। ਜਦ ਇੱਥੇ ਪੰਸਾਰੀ ਹਰਬੰਸ ਲਾਲ ਨੇ ਬਾਂਹ ਵੱਲ ਦੇਖਿਆ ਤਾਂ ਅਚਰਜ ਰਹਿ ਗਿਆ। ਕਹਿਣ ਲੱਗਾ, ਹਜੂਰਾ ਸਿੰਘ ਜੀ, ਇਸ ਪੁੱਤਰ ਦੀ ਬਾਂਹ ਤਾਂ ਰਾਜ਼ੀ ਹੋ ਜਾਵੇਗੀ, ਕਿਰਪਾ ਬਾਬਾ ਜੀ ਦੀ ਵਰਤੇਗੀ। ਮੈਂ ਇੱਕ ਤੇਲ ਬਣਾ ਕੇ ਆਪ ਜੀ ਨੂੰ ਦਿੰਦਾ ਹਾਂ, ਦੋ ਤੋਲੇ ਤੇਲ ਇਸ ਦੀ ਬਾਂਹ ਵਿੱਚ ਮਾਲਿਸ਼ ਕਰ ਕਰਕੇ ਬਾਂਹ ਵਿੱਚ ਰਸਾਉਣਾ ਹੈ। ਉਸ ਸਮੇਂ ਪੰਸਾਰੀ ਨੇ ਨੱਬੇ ਰੁਪਏ ਦਾ ਤੇਲ ਬਣਾ ਕੇ ਦਿੱਤਾ। ਬਾਬਾ ਕੁੰਦਨ ਸਿੰਘ ਜੀ ਪਾਸ ਪਹੁੰਚ ਸਾਰੀ ਵਿਥਿਆ ਬੀਤੀ ਦੱਸ ਗਈ। ਇਸ ਉਪਰੰਤ ਬਾਬਾ ਜੀ ਨੇ ਆਪ ਪਾਸ ਬਿਠਾ ਕੇ ਦੋ ਘੰਟੇ ਰੋਜ਼ਾਨਾ ਲਾਲੀ ਜੀ ਦੀ ਬਾਂਹ ਮਾਲਿਸ਼ ਕਰਵਾਉਣੀ, ਜਿਸ ਤੇ ਜਿਹੜੀ ਬਾਂਹ ਰੱਸੀ ਵਾਂਗ ਸੁੱਕ ਕੇ ਲਮਕਣ ਲੱਗ ਪਈ ਸੀ, ਉਹ ਬਾਂਹ ਤਿੰਨ ਮਹੀਨਿਆਂ ਵਿੱਚ ਬਿਲਕੁਲ ਪਹਿਲੇ ਵਾਂਗ ਰਾਜ਼ੀ ਹੋ ਗਈ।
ਫਿਰ ਬਾਬਾ ਕੁੰਦਨ ਸਿੰਘ ਜੀ ਨੇ ਭਾਈ ਜਸਪਾਲ ਸਿੰਘ ਜੀ ਨੂੰ ਤੰਦਰੁਸਤੀ ਕੀ ਬਖਸ਼ੀ, ਤਿੰਨ ਸਾਲ ਆਪਣੇ ਕੋਲ ਰੱਖ ਕੇ ਕਈ ਗੁਣਾਂ ਨਾਲ ਭਰਪੂਰ ਵੀ ਕਰ ਦਿੱਤਾ। ਸਤਿਕਾਰਯੋਗ ਉਸਤਾਦ ਬਾਬਾ ਕੇਹਰ ਸਿੰਘ ਜੀ ਪਾਸ ਕੀਰਤਨ ਸਿਖਲਾਈ ਲਈ ਆਪ ਬਾਬਾ ਜੀ ਲੈ ਕੇ ਗਏ। ਸੁਖਮਨੀ ਸਾਹਿਬ ਦੀਆਂ ਰੋਲਾਂ ਵਿੱਚ ਹਾਜ਼ਰੀ ਸੇਵਾ ਲੈਂਦੇ ਰਹੇ। ਗੁਰਬਾਣੀ ਦੀ ਸੰਥਿਆ ਆਪ ਕਰਵਾਈ, ਭਾਵ ਫਿਰ ਬੇਅੰਤ ਬਖਸ਼ਿਸ਼ਾਂ ਬਾਬਾ ਜੀ ਨੇ ਕੀਤੀਆਂ ਤੇ ਅੱਜ ਵੀ ਅੰਗ ਸੰਗ ਵਰਤ ਕੇ ਕਰ ਰਹੇ ਹਨ। ਹਰ ਰੋਜ਼ ਰਾਤ ਦੇ ਹੁਕਮਨਾਮੇ ਉਪਰੰਤ ਸਤਿਗੁਰੂ ਜੀ ਦੇ ਸੁਖਾਸਨ ਦੀ ਸੇਵਾ ਨਿਭਾ ਕੇ ਜਦ ਬਾਬਾ ਜੀ ਨੇ ਆਪਣੇ ਕਮਰੇ ਵਿੱਚ ਆਉਣਾ ਤਾਂ ਕੋਲ ਰਹਿਣ ਵਾਲੇ ਛੋਟੇ-ਛੋਟੇ ਬਿਹੰਗਮ ਸਿੰਘਾਂ ਨੂੰ ਕਈ-ਕਈ ਤਰ੍ਹਾਂ ਨਾਲ ਗੁਰਮਤਿ ਦੀ ਸੋਝੀ ਬਖਸ਼ਣੀ। ਇੱਕ ਦਿਨ ਰਾਤ ਦੇ ਸਮੇਂ ਬਿਹੰਗਮ ਸਿੰਘ ਸਾਰੇ ਆਪੋ ਆਪਣੀਆਂ ਡਿਊਟੀਆਂ ਵਿੱਚ ਤਤਪਰ, ਕੇਵਲ ਭਾਈ ਜਸਪਾਲ ਸਿੰਘ ਜੀ ਹੀ ਬਾਬਾ ਜੀ ਦੀ ਸੇਵਾ ਵਿੱਚ ਹਾਜ਼ਰ ਸਨ। ਅੱਜ ਕੋਈ ਦਰਗਾਹੀ ਸੋਝੀ ਲੈਣ ਲਈ ਬੇਨਤੀ ਕੀਤੀ, ਬਾਬਾ ਜੀ ਕਿਰਪਾ ਕਰੋ, ਸੁਮੱਤ ਬਖਸ਼ੋ, ਸਹਿਜ ਅਵਸਥਾ ਕਿਵੇਂ ਪ੍ਰਾਪਤ ਹੁੰਦੀ ਹੈ? ਕੋਈ ਰੱਬੀ ਸਵਾਲ ਦੀ ਇੱਛਾ ਲੈ ਕੇ ਬੇਨਤੀ ਕਰੇ ਤਾਂ ਮਹਾਂਪੁਰਸ਼ ਬਹੁਤ ਪ੍ਰਸੰਨ ਹੁੰਦੇ ਹਨ, ਪਰ ਉਸ ਮਾਰਗ ਤੇ ਚੱਲਣ ਦਾ ਪਾਂਧੀ ਸੇਵਕ ਹੋਵੇ ਤਾਂ ਗੱਲ ਸੋਨੇ ਤੇ ਸੁਹਾਗੇ ਵਾਲੀ ਬਣ ਜਾਂਦੀ ਹੈ। ਬਾਬਾ ਜੀ ਫਰਮਾਉਣ ਲੱਗੇ, ਜਵਾਨ, ਸਹਿਜ ਅਵਸਥਾ ਤੋਂ ਉੱਪਰ ਵੀ ਇੱਕ ਅਵਸਥਾ ਹੈ, ਉਹ ਹੈ ਸੂਖਮ ਅਵਸਥਾ। ਜਿਵੇਂ ਸਤਿਗੁਰੂ ਗੁਰਬਾਣੀ ਵਿੱਚ ਬਖਸ਼ਿਸ਼ ਕਰਦੇ ਹਨ, ਹਰ ਜੀ ਸੂਖਮ ਅਗਮ ਹੈ ਕਿਤ ਬਿਧ ਮਿਲਿਆ ਜਾਏ। ਧੰਨ ਬਾਬਾ ਕੁੰਦਨ ਸਿੰਘ ਜੀ ਨਿਮਰਤਾ ਦੀ ਮੂਰਤ ਇਹ ਨਹੀਂ ਬੋਲੇ, ਜਵਾਨ, ਅਸੀਂ ਇਸ ਅਵਸਥਾ ਤੇ ਪਹੁੰਚ ਗਏ ਹਾਂ। ਆਪਣੇ ਮੁਰਸ਼ਦ ਧੰਨ ਬਾਬਾ ਈਸ਼ਰ ਸਿੰਘ ਜੀ ਨੂੰ ਵਡਿਆਈ ਦਿੰਦੇ ਹੋਏ ਬਚਨ ਫਰਮਾਏ, ਜਵਾਨ, ਸਾਡੇ ਬਾਬਾ ਜੀ ਇਸ ਅਵਸਥਾ ਦੇ ਮਾਲਕ ਸਨ। ਫਿਰ ਆਪ ਹੀ ਬਾਬਾ ਜੀ ਸਾਖੀ ਸੁਣਾਉਣ ਲੱਗੇ। ਇੱਕ ਸਮੇਂ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ ਆਪਣੇ ਨਿਤਨੇਮ ਵਿੱਚ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੇ ਸੋਹਣੇ ਚਰਨ ਕਮਲਾਂ ਦਾ ਰਸ ਮਾਣ ਰਹੇ ਹਨ। ਧੰਨ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਬਾਬਾ ਜੀ ਦੀ ਹਜ਼ੂਰੀ ਸੇਵਾ ਵਿੱਚ ਤਤਪਰ ਦਰਵਾਜ਼ੇ ਨਾਲ ਢੋਅ ਲਾ ਕੇ ਖੜ੍ਹੇ ਹਨ। ਚਰਨਾਂ ਦੀਆਂ ਬਿਆਈਆਂ ਪਾਟੀਆਂ ਹੋਈਆਂ ਨੇ, ਸਿਰ ਪੈਰਾਂ ਦੀ ਖਬਰ ਨਾ ਕੋਈ, ਵਿੱਚ ਮੁਹੱਬਤ ਤੇਰੀ, ਕੀ ਆਖਾਂ ਕੀ ਆਖ ਸੁਣਾਵਾਂ, ਹੋਸ਼ ਗਵਾਈ ਮੇਰੀ। ਖੜ੍ਹੇ ਖੜ੍ਹੇ ਕਿਧਰੇ ਨੀਂਦਰ ਦਾ ਝੋਂਕਾ ਲੈ ਲੈਂਦੇ ਹਨ। ਇੱਕ ਸਮੇਂ ਸੇਵਾ ਵਿੱਚ ਖੜ੍ਹੇ ਬੜੇ ਕਾਹਲੀ ਨਾਲ ਦੌੜੇ, ਕੁਛ ਦੂਰੀ ਤੇ ਇੱਕ ਗੜਵੀ ਵਿੱਚ ਦਹੀਂ ਪਿਆ ਹੋਇਆ ਸੀ। ਇੱਕ ਲੱਕੜੀ ਦੇ ਟੁਕੜੇ ਨਾਲ ਦਹੀਂ ਨੂੰ ਰਿੜਕਾ ਕੇ ਉਸ ਦਾ ਦਿੜਕਾ ਬਣਾ ਲਿਆ ਤੇ ਜਲਦੀ ਨਾਲ ਬਾਬਾ ਨੰਦ ਸਿੰਘ ਜੀ ਸੇਵਾ ਵਿੱਚ ਜਾ ਕੇ ਮੁੜ ਖਲੋ ਗਏ। ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ ਨੇ ਸੱਚਖੰਡ ਵਿੱਚੋਂ ਪਰਦਾ ਚੁੱਕਿਆ ਤੇ ਬਾਬਾ ਜੀ ਦਾ ਅੱਧਾ ਨਾਮ ਲੈ ਕੇ ਆਵਾਜ਼ ਦਿੱਤੀ, ਈਸ਼ਰ ਕੀ ਲਿਆਇਆ ਹੈ? ਮਹਾਰਾਜ, ਦਹੀਂ ਦਾ ਦਿੜਕਾ ਲਿਆਇਆ ਹਾਂ। ਬਚਨ ਹੋਏ, ਤੈਨੂੰ ਕਿਸਨੇ ਕਿਹਾ ਸੀ? ਗਰੀਬ ਨਿਵਾਜ ਭੁੱਲ ਹੋ ਗਈ। ਦੇਖੋ ਧੰਨ ਬਾਬਾ ਈਸ਼ਰ ਸਿੰਘ ਜੀ ਦੀ ਨਿਮਰਤਾ ਜੀ, ਗਰੀਬ ਨਿਵਾਜ ਭੁੱਲ ਹੋ ਗਈ। ਈਸ਼ਰ, ਲਿਆ ਫਿਰ, ਲੋੜ ਸੀ, ਸਾਡੇ ਅੰਦਰ ਅਜੇ ਦ੍ਰਿੜਕਾ ਛਕਣ ਲਈ ਫੁਰਨਾ ਹੀ ਬਣਿਆ ਸੀ ਤੇ ਤੂੰ ਅੱਗੇ ਹਾਜ਼ਰ ਵੀ ਕਰ ਦਿੱਤਾ। ਐਸੇ ਅਵਸਥਾ ਨੂੰ ਕਹਿੰਦੇ ਹਨ ਸੂਖਮ ਅਵਸਥਾ। ਧੰਨ ਬਾਬਾ ਕੁੰਦਨ ਸਿੰਘ ਜੀ ਭਾਈ ਜਸਪਾਲ ਸਿੰਘ ਜੀ ਨੂੰ ਸੁਮੱਤ ਬਖਸ਼ ਰਹੇ ਹਨ ਕਿ ਆਪਣੇ ਮੁਰਸ਼ਦ ਦੇ ਅੰਦਰ ਦਾ ਫੁਰਨਾ ਬਣਨ ਤੇ ਸੇਵਕ ਦੇ ਜ਼ਿਹਨ ਵਿੱਚ ਸੇਵਾ ਲਈ ਖਿਆਲ ਆ ਜਾਣਾ, ਇਸੇ ਨੂੰ ਕਹਿੰਦੇ ਹਨ ਸੂਖਮ ਅਵਸਥਾ।
ਫਿਰ ਬਾਬਾ ਜੀ ਨੇ ਸਹਿਜ ਅਵਸਥਾ ਬਾਰੇ ਵੀ ਸੁਮੱਤ ਬਖਸ਼ੀ ਕਿ ਜ਼ਿੰਦਗੀ ਵਿੱਚ ਸਹਿਜ ਆ ਜਾਣਾ, ਭਾਵ ਹਿਰਦੇ ਵਿੱਚ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਚਰਨ ਵਸ ਜਾਣੇ ਤੇ ਅੰਦਰ ਦੀ ਬਿਰਤੀ ਹਰ ਸਮੇਂ ਟਿਕਾਓ ਵਿੱਚ ਰਹਿਣੀ, ਇਸ ਨੂੰ ਕਹਿੰਦੇ ਹਨ ਸਹਿਜ ਅਵਸਥਾ। ਜਦ ਬਾਬਾ ਜੀ ਭਾਈ ਜਸਪਾਲ ਸਿੰਘ ਜੀ ਨੂੰ ਇਸ ਅਵਸਥਾ ਪ੍ਰਤੀ ਸੁਮੱਤ ਬਖਸ਼ ਰਹੇ ਸਨ ਤਾਂ ਉਸ ਸਮੇਂ ਬਾਬਾ ਜੀ ਦੇ ਚਿਹਰੇ ਤੇ ਅਜਬ ਸਰੂਰ ਤੇ ਅੰਦਰ ਇੱਕ ਟਿਕ ਸ਼ਾਂਤ ਸੀ, ਜਿਵੇਂ ਕਿ ਬਾਬਾ ਜੀ ਉਸ ਸਹਿਜ ਅਵਸਥਾ ਦੇ ਦਰਸ਼ਨ ਕਰਾ ਰਹੇ ਹੋਣ, ਐਸਾ ਅਨੁਭਵ ਹੋਇਆ। ਹਕੀਕਤ ਵਿੱਚ ਕਈ ਸੰਗੀਆਂ ਸੇਵਕਾਂ ਨੇ ਬਰੀਕੀ ਵਿੱਚ ਬਾਬਾ ਜੀ ਦੇ ਇਸ ਅਵਸਥਾ ਦੇ ਦਰਸ਼ਨਾਂ ਨੂੰ ਅਨੁਭਵ ਵੀ ਕੀਤਾ ਹੋਇਆ ਹੋਏਗਾ ਕਿ ਕਿਧਰੇ ਕੋਈ ਨਿੰਦਕ ਈਰਖਾ ਦੀ ਅੱਗ ਵਿੱਚ ਸੜਿਆ ਹੋਇਆ ਚਾਰ ਗੱਲਾਂ ਸੁਣਾ ਵੀ ਰਿਹਾ ਹੋਵੇ ਤੇ ਬਾਬਾ ਜੀ ਸ਼ਾਂਤ ਚਿੱਤ ਸਹਿਜ ਅਵਸਥਾ ਕਮਾਉਂਦੇ ਹੋਏ ਆਪਣੀ ਝੋਲੀ ਫੈਲਾ ਕੇ ਉਸ ਦੇ ਤਿੱਖੇ ਬੋਲ ਮਿਠਾਸ ਦੀ ਰੰਗਤ ਵਿੱਚ ਰੰਗਦੇ ਹੋਣ। ਕਦੇ ਕਿਸੇ ਨਿੰਦਕ ਪੁਰਸ਼ ਪ੍ਰਤੀ ਅੰਦਰ ਸਾੜਾ ਕਰਨ ਲਈ ਫੁਰਨਾ ਤੱਕ ਵੀ ਨਾ ਆਉਣ ਦਿੱਤਾ ਹੋਵੇ। ਐਸੇ ਰੱਬੀ ਗੁਣਾਂ ਦੇ ਭਰਪੂਰ ਸਾਧੂ ਦੇ ਦਰਸ਼ਨ ਕਰਕੇ ਅੰਦਰ ਮੱਲੋ ਮੱਲੀ ਝੁਕ ਜਾਣਾ ਸਭ ਲਈ ਸੁਭਾਵਕ ਸੀ। ਧੰਨ ਗੁਰੂ ਨਾਨਕ, ਧੰਨ ਬਾਬਾ ਜੀ। ਭਾਈ ਹਰਵਿੰਦਰਪਾਲ ਸਿੰਘ ਲੀਟਰ ਵੀਰ ਜੀ ਨਾਲ ਬੀਤੀ ਸਾਖੀ। ਸਿੱਖ ਪੰਥ ਦੀ ਸਤਿਕਾਰਤ ਹਸਤੀ ਸੰਤ ਕੀਰਤਨੀਏ ਭਾਈ ਸਾਹਿਬ ਭਾਈ ਗੁਰਇਕਬਾਲ ਸਿੰਘ ਜੀ, ਜਿਨ੍ਹਾਂ ਨੂੰ ਸਿੱਖ ਪੰਥ ਦੀਆਂ ਮਹਾਨ ਸੇਵਾਵਾਂ ਨਿਭਾਉਣ ਦਾ ਬਾਹੂਬਲ ਬਖਸ਼ਣ ਲਈ ਧੰਨ ਬਾਬਾ ਕੁੰਦਨ ਸਿੰਘ ਜੀ ਮਹਾਰਾਜ ਦੀਆਂ ਬਹੁਤ ਅਸੀਸਾਂ ਪ੍ਰਾਪਤ ਹੋਈਆਂ। ਅੱਗੋਂ ਭਾਈ ਸਾਹਿਬ ਜੀ ਵੱਲੋਂ ਆਪਣੇ ਸਹਿਯੋਗੀ ਕੀਰਤਨੀਏ ਸਿੱਖੀ ਪ੍ਰਚਾਰ ਸੇਵਾਵਾਂ ਪ੍ਰਤੀ ਨਾਲ ਤਿਆਰ ਕੀਤੇ ਗਏ। ਸਭ ਸੇਵਾਵਾਂ ਦੌਰਾਨ ਸੇਵਾ ਸ਼ੁਰੂ ਕੀਤੀ ਗਈ ਕਿ ਹਰ ਮਹੀਨੇ ਪੂਰਨਮਾਸ਼ੀ ਦੇ ਦਿਹਾੜੇ ਤੇ ਸੰਗਤਾਂ ਨੂੰ ਨਾਨਕਸਰ ਅਸਥਾਨ ਤੇ ਹੋਰ ਗੁਰਧਾਮਾਂ ਦੇ ਦਰਸ਼ਨ ਦੀਦਾਰ ਕਰਵਾਉਣੇ ਹਨ। ਇਸ ਸੇਵਾ ਦੀ ਯੋਗ ਅਗਵਾਈ ਭਾਈ ਹਰਵਿੰਦਰਪਾਲ ਸਿੰਘ ਲਿਟਲ ਵੀਰ ਜੀ ਨੂੰ ਸੌਂਪੀ ਗਈ। ਹਰ ਮਹੀਨੇ ਪੂਰਨਮਾਸ਼ੀ ਤੇ ਬੱਸਾਂ ਭਲਾਈ ਕੇਂਦਰ ਵੱਲੋਂ ਗੁਰਦੁਆਰਾ ਸ਼ਹੀਦਾਂ ਸਾਹਿਬ ਦੇ ਨਜ਼ਦੀਕ ਤੋਂ ਰਵਾਨਾ ਹੋਣ ਤੇ ਬਹੁਤ ਸੰਗਤਾਂ ਲਾਹੇ ਖੱਟਣ ਲੱਗ ਪਈਆਂ। ਭਾਈ ਹਰਵਿੰਦਰਪਾਲ ਸਿੰਘ ਜੀ ਨੇ ਭਾਈ ਸਾਹਿਬ ਜੀ ਦੀ ਸੁਮੱਤ ਅਨੁਸਾਰ ਗੁਰਦੁਆਰਾ ਸ਼ਹੀਦਾਂ ਸਾਹਿਬ ਧੰਨ ਬਾਬਾ ਦੀਪ ਸਿੰਘ ਜੀ ਦੇ ਚਰਨਾਂ ਵਿੱਚ ਅਰਦਾਸਾਂ ਸੋਧ ਕੇ ਕੜਾਹ ਪ੍ਰਸ਼ਾਦ ਦੀ ਦੇਗ ਦੁਆਰਾ ਹਾਜ਼ਰੀ ਲਗਵਾ ਕੇ ਬੱਸਾਂ ਤੋਰ ਦੇਣੀਆਂ ਤੇ ਅਰਦਾਸ ਸਮੇਂ ਇਹ ਬੇਨਤੀ ਜ਼ਰੂਰ ਕਰਨੀ, ਗਰੀਬ ਨਿਵਾਜ ਧੰਨ ਬਾਬਾ ਦੀਪ ਸਿੰਘ ਜੀ, ਕਿਰਪਾ ਕਰਨੀ ਨਾਨਕਸਰ ਅਸਥਾਨ ਤੇ ਮਹਾਂਪੁਰਖ ਬਾਬਾ ਕੁੰਦਨ ਸਿੰਘ ਜੀ ਦੀ ਅਸੀਸ ਲੈਣ ਲਈ ਸੰਗਤਾਂ ਸਹਿਤ ਚੱਲੇ ਹਾਂ, ਕਿਰਪਾ ਕਰਨੀ ਰਸਤੇ ਵਿੱਚ ਸ਼ਹੀਦ ਸਿੰਘੋ ਹਰ ਤਰ੍ਹਾਂ ਸਹਾਈ ਹੋਵਣਾ ਤੇ ਕਿਰਪਾ ਕਰਨੀ ਮਹਾਂਪੁਰਖਾਂ ਦੇ ਖੁੱਲ੍ਹੇ ਦਰਸ਼ਨ ਦੀਦਾਰ ਤੇ ਅਸੀਸਾਂ ਪ੍ਰਾਪਤ ਹੋਵਣ। ਇਸ ਅਰਦਾਸ ਦੀ ਬਖਸ਼ਿਸ਼ ਰਸਤੇ ਵਿੱਚ ਠਾਠ ਨਾਨਕਸਰ ਮੰਦਰ ਮੁਹਾਰ ਤੋਂ ਬਾਬਾ ਸੁਖਦੇਵ ਸਿੰਘ ਜੀ ਨੇ ਨਾਲ ਨਾਨਕਸਰ ਕਲੇਰਾਂ ਲਈ ਰਵਾਨਾ ਹੋ ਜਾਣਾ। ਬਾਬਾ ਕੁੰਦਨ ਸਿੰਘ ਜੀ ਦੇ ਖੁੱਲ੍ਹੇ ਦਰਸ਼ਨ ਦੀਦਾਰ ਅਸੀਸ ਦੀ ਨਦਰ ਪ੍ਰਾਪਤ ਹੋ ਜਾਣੀ। ਭਾਈ ਹਰਵਿੰਦਰਪਾਲ ਸਿੰਘ ਜੀ ਉੱਪਰ ਬਾਬਾ ਜੀ ਦੀ ਬਹੁਤ ਖੁਸ਼ੀ ਹੋਣ ਤੇ ਹਿਰਦੇ ਵਿੱਚ ਠੰਡ ਪੈ ਜਾਣੀ।
ਇਸੇ ਤਰ੍ਹਾਂ ਹਰ ਪੂਰਨਮਾਸ਼ੀ ਦਰਸ਼ਨ ਯਾਤਰਾ ਦੌਰਾਨ ਇੱਕ ਸਮੇਂ ਧੰਨ ਬਾਬਾ ਦੀਪ ਸਿੰਘ ਜੀ ਅੱਗੇ ਅਰਦਾਸ ਕਰਦਿਆਂ ਅੱਜ ਫੁਰਨਾ ਬਣ ਗਿਆ, ਮਨਾ ਬਾਬਾ ਕੁੰਦਨ ਸਿੰਘ ਜੀ ਦੇ ਖੁੱਲ੍ਹੇ ਦਰਸ਼ਨ ਦੀਦਾਰ ਪ੍ਰਤੀ ਬੇਨਤੀ ਕੀ ਕਰਨੀ ਹੈ, ਦਰਸ਼ਨ ਤਾਂ ਮਹਾਂਪੁਰਸ਼ਾਂ ਦੇ ਹੋ ਹੀ ਜਾਂਦੇ ਹਨ। ਰਸਤੇ ਵਿੱਚ ਆਉਂਦੇ ਜਾਂਦੇ ਰਾਖੀ ਕਰਨੀ, ਸਹਾਈ ਹੋਣਾ, ਇਹੀ ਬੇਨਤੀ ਕਰ ਦਿੰਦੇ ਹਾਂ। ਐਸੇ ਖਿਆਲ ਤਹਿਤ ਇਹੀ ਬੇਨਤੀ ਧੰਨ ਬਾਬਾ ਦੀਪ ਸਿੰਘ ਜੀ ਦੇ ਚਰਨਾਂ ਵਿੱਚ ਕਰ ਦਿੱਤੀ ਤੇ ਬੱਸਾਂ ਨਾਨਕਸਰ ਨੂੰ ਰਵਾਨਾ ਕਰ ਦਿੱਤੀਆਂ। ਪਰਮੇਸ਼ਰ ਦੀ ਖੇਡ ਅੱਗੇ ਰਸਤੇ ਵਿੱਚ ਮੰਦਰ ਮੁਹਾਰ ਸਥਾਨ ਤੋਂ ਬਾਬਾ ਸੁਖਦੇਵ ਸਿੰਘ ਜੀ ਪਹਿਲਾਂ ਹੀ ਨਾਨਕਸਰ ਬਾਬਾ ਜੀ ਪਾਸ ਕਿਸੇ ਮੀਟਿੰਗ ਲਈ ਰਵਾਨਾ ਹੋ ਚੁੱਕੇ ਸਨ। ਭਾਵ ਬਾਬਾ ਸੁਖਦੇਵ ਸਿੰਘ ਜੀ ਨਾਲ ਮੇਲ ਨਾ ਹੋਇਆ। ਇੱਥੋਂ ਪ੍ਰਸ਼ਾਦਾ ਛਕ ਕੇ ਸਾਰੀ ਸੰਗਤ ਨਾਨਕਸਰ ਕਲੇਰਾ ਸਥਾਨ ਤੇ ਪਹੁੰਚ ਗਈ। ਅੱਗੇ ਬਾਬਾ ਕੁੰਦਨ ਸਿੰਘ ਜੀ ਦੇ ਆਸਣ ਦੇ ਬਾਹਰ ਕਾਫੀ ਸਮਾਂ ਬਾਬਾ ਜੀ ਦੇ ਦਰਸ਼ਨਾਂ ਦੀ ਉਡੀਕ ਵਿੱਚ ਲੰਘ ਗਿਆ। ਕੁਝ ਪ੍ਰਸ਼ਾਦਾ ਪਾਣੀ ਛਕਣ ਲਈ ਜਦੋਂ ਲੰਗਰ ਵਿੱਚ ਬੈਠੇ ਤਾਂ ਪਿੱਛੋਂ ਬਾਬਾ ਕੁੰਦਨ ਸਿੰਘ ਜੀ ਮਹਾਰਾਜ ਸਤਿਗੁਰੂ ਜੀ ਦੀ ਸੇਵਾ ਨਿਭਾ ਕੇ ਵਾਪਸ ਮੁੜ ਆਪਣੇ ਕਮਰੇ ਅੰਦਰ ਬੇਹੰਗਮਾ ਸੇਵਕਾਂ ਨਾਲ ਮੀਟਿੰਗ ਵਿੱਚ ਰੁੱਝ ਗਏ। ਭਾਵ ਬਾਬਾ ਜੀ ਦੇ ਦਰਸ਼ਨ ਅਜੇ ਵੀ ਨਾ ਹੋਏ। ਕੁਝ ਸਮੇਂ ਬਾਅਦ ਆਸਣ ਕਮਰੇ ਦੇ ਅੰਦਰੋਂ ਬਾਬਾ ਸੁਖਦੇਵ ਸਿੰਘ ਜੀ ਤੇ ਬਾਬਾ ਭਜਨ ਸਿੰਘ ਜੀ ਵੱਡੇ ਬਾਹਰ ਆਏ। ਬਾਬਾ ਸੁਖਦੇਵ ਸਿੰਘ ਜੀ ਲਿਟਲ ਵੀਰ ਜੀ ਨੂੰ ਦੇਖ ਕਹਿਣ ਲੱਗੇ, ਕੀਰਤਨੀਏ ਤਾਂ ਆਹ ਦੇਖੋ ਆਏ ਬੈਠੇ ਹਨ। ਅੱਗੋਂ ਬਾਬਾ ਭਜਨ ਸਿੰਘ ਜੀ ਕਹਿੰਦੇ, ਜੀ ਇਹਨਾਂ ਨੂੰ ਹੀ ਨਾਲ ਲੈ ਜਾਵੋ ਤੇ ਚੂੜ ਚੱਕ ਸੰਪੜ ਪਾਠਾਂ ਦੇ ਭੋਗ ਸਮੇਂ ਕੀਰਤਨ ਕਰ ਆਵੋ। ਲਿਟਲ ਵੀਰ ਜੀ ਨੇ ਬੇਨਤੀ ਕੀਤੀ, ਜੀ ਬਾਬਾ ਕੁੰਦਨ ਸਿੰਘ ਜੀ ਦੇ ਦਰਸ਼ਨ ਦੀਦਾਰ। ਅੱਗੋਂ ਬਾਬਾ ਭਜਨ ਸਿੰਘ ਜੀ ਕਹਿਣ ਲੱਗੇ, ਗੁਰਮੁਖੋ, ਉੱਥੋਂ ਸੁਨੇਹੇ ਆ ਰਹੇ ਹਨ, ਭੋਗ ਪੈ ਚੁੱਕੇ ਹਨ, ਤੁਸੀਂ ਬਾਬਾ ਜੀ ਦੇ ਦਰਸ਼ਨ ਆ ਕੇ ਕਰ ਲਿਓ, ਪਹਿਲਾਂ ਚੂੜ ਚੱਕ ਨਗਰ ਵਿਖੇ ਕੀਰਤਨ ਕਰਕੇ ਆਵੋ। ਸੱਤ ਬਚਨ ਆਖ ਭਾਈ ਹਰਵਿੰਦਰਪਾਲ ਸਿੰਘ ਜੀ ਬਾਬਾ ਸੁਖਦੇਵ ਸਿੰਘ ਜੀ ਦੇ ਨਾਲ ਚੂੜ ਚੱਕ ਸੰਪੜ ਪਾਠਾਂ ਦੇ ਭੋਗ ਸਮੇਂ ਕੀਰਤਨ ਕਰਨ ਲਈ ਚਲੇ ਗਏ। ਕੀਰਤਨ ਕੀਤਾ, ਪ੍ਰਸ਼ਾਦਾ ਛਕਿਆ, ਉਪਰੰਤ ਮੁੜ ਨਾਨਕਸਰ ਲਈ ਚਾਲੇ ਪਾ ਦਿੱਤੇ। ਪਰ ਹੁਣ ਅੰਦਰ ਇੱਕ ਹਉਮੈ ਦੀ ਕਣੀ ਆ ਵੜੀ। ਹੁਣ ਤਾਂ ਅਸੀਂ ਬਾਬਾ ਜੀ ਦਾ ਬਚਨ ਮੰਨਿਆ ਹੈ, ਕੀਰਤਨ ਕਰਕੇ ਆਏ ਹਾਂ, ਹੁਣ ਖੁੱਲ੍ਹੇ ਦਰਸ਼ਨ ਦੀਦਾਰ ਤੇ ਬੇਅੰਤ ਖੁਸ਼ੀਆਂ ਬਾਬਾ ਜੀ ਬਖਸ਼ਣਗੇ। ਪਰ ਇਹ ਨਾ ਵਿਚਾਰਿਆ ਕਿ ਪੂਰਨ ਮਹਾਂਪੁਰਖ ਅੱਗੇ ਤਾਂ ਹਉਮੈ ਇੱਕ ਪਲ ਵੀ ਨਹੀਂ ਠਹਿਰਦੀ। ਇੱਥੋਂ ਨਿਮਰਤਾ ਵਾਲਿਆਂ ਨੂੰ ਬਖਸ਼ਿਸ਼ ਮਿਲਦੀ ਹੈ, ਨਿਮਰਤਾ ਵਾਲਿਆਂ ਦੀ ਝੋਲੀ ਵਿੱਚ ਦਾਤਾਂ ਪੈਂਦੀਆਂ ਹਨ। ਅਣਭੋਲੇ ਖਿਆਲਾਂ ਨਾਲ ਜਦ ਨਾਨਕਸਰ ਪਹੁੰਚੇ, ਬਾਬਾ ਜੀ ਦੇ ਦਰਸ਼ਨਾਂ ਲਈ ਸੇਵਕਾਂ ਦੁਆਰਾ ਪਤਾ ਕੀਤਾ। ਇਸ਼ਾਰਾ ਹੋਇਆ, ਬਾਬਾ ਜੀ ਇਸ ਸਮੇਂ ਆਰਾਮ ਵਿੱਚ ਹਨ, ਜਦੋਂ ਗੁਰੂ ਸਾਹਿਬ ਜੀ ਦੀ ਸੇਵਾ ਨਿਭਾ ਕੇ ਵਾਪਸ ਆਉਣਗੇ ਕਮਰੇ ਵਿੱਚ, ਉਦੋਂ ਦਰਸ਼ਨ ਦੀਦਾਰ ਹੋਣਗੇ। ਹੁਣ ਇਸ ਸਮੇਂ ਵੀ ਉਡੀਕ ਵਿੱਚ ਬਹੁਤ ਸਮਾਂ ਲੰਘ ਗਿਆ। ਕੁਝ ਹਉਮੈ ਲੱਥੀ ਤੇ ਹੁਣ ਸੁਰਤ ਗਈ ਗੁਰਦੁਆਰਾ ਸ਼ਹੀਦਾਂ ਸਾਹਿਬ ਅਰਦਾਸ ਕਰਨ ਸਮੇਂ ਖਿਆਲਾਂ ਵਿੱਚ। ਮਨ ਨੂੰ ਲਾਹਨਤ ਪਾਈ, ਓ ਮਨਾ, ਤੂੰ ਅੱਜ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਚਰਨਾਂ ਵਿੱਚ ਮਹਾਂਪੁਰਖਾਂ ਦੇ ਖੁੱਲ੍ਹੇ ਦਰਸ਼ਨ ਦੀਦਾਰ ਦੀ ਬੇਨਤੀ ਨਹੀਂ ਕੀਤੀ ਸੀ। ਕੁਝ ਹਉਮੈ ਵਿੱਚ ਉਛਾਲੇ ਹੀ ਮਾਰਦਾ ਰਿਹਾ।
ਅੱਜ ਤਾਂ ਹੀ ਮਹਾਂਪੁਰਖਾਂ ਦੇ ਦਰਸ਼ਨ ਨਹੀਂ ਹੋ ਰਹੇ, ਕਿਉਂਕਿ ਤਕਰੀਬਨ ਸ਼ਾਮ ਪੰਜ ਵਜੇ ਦੇ ਨਾਨਕਸਰ ਪਹੁੰਚੇ ਹੋਣ ਤੇ ਸਵੇਰ ਅੰਮ੍ਰਿਤ ਵੇਲੇ ਦੇ ਸਮੇਂ ਤੱਕ ਵੀ ਬਾਬਾ ਜੀ ਦੇ ਦਰਸ਼ਨ ਨਹੀਂ ਸਨ ਹੋਏ। ਸੋ ਹੁਣ ਮਨ ਨੂੰ ਸਮਝ ਪੈ ਗਈ ਤੇ ਬਾਬਾ ਜੀ ਦੇ ਆਸਣ ਨਾਲ ਸ੍ਰੀ ਸੁਖਮਨੀ ਸਾਹਿਬ ਵਾਲੇ ਕਮਰੇ ਵਿੱਚ ਨਿਮਰਤਾ ਸਹਿਤ ਅਰਦਾਸ ਕੀਤੀ, ਬਾਬਾ ਜੀ ਮੈਥੋਂ ਬਹੁਤ ਭੁੱਲਾਂ ਹੋ ਗਈਆਂ ਹਨ, ਕਿਰਪਾ ਕਰੋ ਬਖਸ਼ ਦਿਓ ਤੇ ਆਪਣੇ ਖੁੱਲ੍ਹੇ ਦਰਸ਼ਨ ਦੀਦਾਰ ਬਖਸ਼ੋ। ਨਿਮਰਤਾ ਇੰਨਾ ਵੱਡਾ ਸਿੱਖ ਕੋਲ ਗਹਿਣਾ ਹੈ ਕਿ ਸਿੱਖ ਨਿਮਰਤਾ ਵਿੱਚ ਗੁਰੂ ਅੱਗੇ ਨਿਮਾਣਾ ਹੋ ਕੇ ਡਿੱਗ ਪਵੇ ਤਾਂ ਸਤਿਗੁਰੂ ਬੇਨਤੀ ਪ੍ਰਵਾਨ ਕਰਨ ਲੱਗਿਆਂ ਤਾਂ ਇੱਕ ਛਿਨ ਵੀ ਨਹੀਂ ਲਗਾਉਂਦੇ। ਇੱਧਰੋਂ ਅਜੇ ਨਿਮਰਤਾ ਵਿੱਚ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਹਜ਼ੂਰ ਸ੍ਰੀ ਸੁਖਮਨੀ ਸਾਹਿਬ ਜੀ ਦੇ ਪ੍ਰਵਾਸ ਸਥਾਨ ਤੇ ਬੇਨਤੀ ਹੀ ਕੀਤੀ ਸੀ ਕਿ ਨਾਲ ਹੀ ਅੰਦਰੋਂ ਬਾਬਾ ਕੁੰਦਨ ਸਿੰਘ ਜੀ ਦੇ ਕਮਰੇ ਦੀ ਕੁੰਡੀ ਖੁੱਲ੍ਹੀ ਤੇ ਸੇਵਾਦਾਰ ਵੱਲੋਂ ਆਵਾਜ਼ ਆਈ, ਭਾਈ ਹਰਵਿੰਦਰਪਾਲ ਸਿੰਘ ਜੀ ਦਾ ਛੋਟਾ ਨਾਮ ਲੈ ਕੇ, ਲਿਟਲ ਜੀ ਅੰਦਰ ਆ ਜਾਓ, ਤੁਹਾਨੂੰ ਬਾਬਾ ਜੀ ਨੇ ਬੁਲਾਇਆ ਹੈ। ਹੁਣ ਖੁਸ਼ੀ ਵਿੱਚ ਜਲਦੀ ਨਾਲ ਬਾਬਾ ਜੀ ਦੇ ਆਸਣ ਕਮਰੇ ਵਿੱਚ ਭਾਈ ਸਾਹਿਬ ਜੀ ਪਹੁੰਚੇ ਤੇ ਰੱਬੀ ਰੂਹ ਮਹਾਂਪੁਰਖ ਧੰਨ ਬਾਬਾ ਕੁੰਦਨ ਸਿੰਘ ਜੀ ਮਹਾਰਾਜ ਦਾ ਸੋਹਣਾ ਦਰਸ਼ਨ ਦੀਦਾਰ ਕੀਤਾ। ਬਾਬਾ ਜੀ ਪਾਸ ਪੂਰਨਮਾਸ਼ੀ ਦੀ ਹਾਜ਼ਰੀ ਸੰਗਤਾਂ ਨੂੰ ਲੈ ਕੇ ਆਉਣ ਪ੍ਰਤੀ ਬੇਨਤੀ ਕੀਤੀ। ਅੱਗੋਂ ਖੁਸ਼ੀ ਬਖਸ਼ਦਿਆਂ ਬਾਬਾ ਜੀ ਨੇ ਪ੍ਰਸੰਨਤਾ ਬਖਸ਼ਿਸ਼ ਕੀਤੀ। ਸੰਗਤਾਂ ਨੂੰ ਜੋੜੀ ਰੱਖੋ ਗੁਰੂ ਚਰਨਾਂ ਨਾਲ, ਵੱਧ ਤੋਂ ਵੱਧ ਸੰਗਤਾਂ ਤੋਂ ਨਾਮ ਜਪਾਓ, ਅੰਮ੍ਰਿਤ ਛਕਾ ਕੇ ਨਿਗੁਰਿਆਂ ਨੂੰ ਗੁਰੂ ਵਾਲੇ ਬਣਾਓ, ਗੁਰੂ ਸਾਹਿਬ ਦੀਆਂ ਬੇਅੰਤ ਖੁਸ਼ੀਆਂ ਮਿਲਣਗੀਆਂ। ਇਹਨਾਂ ਬਚਨਾਂ ਨਾਲ ਹੀ ਬਾਬਾ ਜੀ ਨੇ ਸਾਰੀ ਸੰਗਤ ਦਾ ਸਾਂਝਾ ਪ੍ਰਸ਼ਾਦ ਬਖਸ਼ਿਸ਼ ਕਰ ਦਿੱਤਾ ਤੇ ਹਿਰਦੇ ਨੂੰ ਕਿਰਤਾਰਥ ਕਰ ਦਿੱਤਾ। ਅੰਦਰ ਨਿਹਾਲ ਹੋ ਗਿਆ। ਹੁਣ ਬਾਬਾ ਜੀ ਦੇ ਕਮਰੇ ਤੋਂ ਸਰੀਰ ਕਰਕੇ ਬਾਹਰ ਤਾਂ ਆ ਗਏ, ਪਰ ਸੁਰਤੀ ਕਰਕੇ ਬਾਰੰਬਾਰ ਜਿਵੇਂ ਉਸ ਮਹਾਂਪੁਰਖ ਦੇ ਚਰਨਾਂ ਤੇ ਸਿਰ ਝੁਕ ਰਿਹਾ ਸੀ, ਜਿਹੜਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨਾਲ ਅਭੇਦ ਇੱਕ ਛਿਨ ਵਿੱਚ ਅਰਦਾਸ ਸੁਣਦਾ ਹੈ ਤੇ ਜੇਕਰ ਕਿਧਰੇ ਹਉਮੈ ਦੀ ਕਣੀ ਨੇ ਘੇਰ ਵੀ ਲਿਆ ਤਾਂ ਵੀ ਉਹਨਾਂ ਦੀ ਤਰਸ ਭਰੀ ਨਜ਼ਰ ਨੇ ਕੀਰਤਨ ਤੇ ਸਤਸੰਗਤ ਦੇ ਅਖਾੜੇ ਵਿੱਚ ਹੀ ਰੱਖਿਆ, ਕਿਉਂਕਿ ਸਤਸੰਗਤ ਹੀ ਹਉਮੈ ਦਾ ਨਾਸ਼ ਕਰਕੇ ਅੰਦਰ ਨਿਮਰਤਾ ਦਾ ਨਿਵਾਸ ਬਖਸ਼ਦੀ ਹੈ। ਸਮੇਂ ਸਹਿਤ ਭਾਈ ਹਰਵਿੰਦਰਪਾਲ ਸਿੰਘ ਜੀ ਨਾਲ ਫਿਰ ਹੋਰ ਵੀ ਕਈ ਕੌਤਕ ਬੀਤੇ ਤੇ ਅੱਜ ਵੀ ਬਾਬਾ ਜੀ ਦੇ ਇਸ ਸਾਖੀ ਦੁਆਰਾ ਕੀਤੇ ਬਚਨਾਂ ਤੇ ਪਹਿਰਾ ਦਿੰਦੇ ਹੋਏ ਗੁਰਬਾਣੀ ਕਥਾ ਕੀਰਤਨ ਦੁਆਰਾ ਸੇਵਾਵਾਂ ਨਿਭਾ ਸੰਗਤਾਂ ਨੂੰ ਗੁਰੂ ਚਰਨਾਂ ਨਾਲ ਜੋੜ ਰਹੇ ਹਨ। ਧੰਨ ਗੁਰੂ ਨਾਨਕ, ਧੰਨ ਬਾਬਾ ਜੀ। ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਨਾਨਕਸਰ ਅਸਥਾਨ ਉੱਤੇ ਫੌਜੀ ਘੇਰੇ ਸਮੇਂ ਬੀਤੀ ਵਾਰਤਾ। ਸਮਾਂ ਸੰਨ ਉੱਨੀ ਸੌ ਚੁਰਾਸੀ ਦਾ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਉੱਪਰ ਸਮੇਂ ਦੀ ਨਿਰਦਈ ਹਕੂਮਤ ਦਾ ਅਤਿ ਭਿਆਨਕ ਕਾਰਾ ਜਦੋਂ ਵਰਤਿਆ। ਇੰਦਰਾ ਗਾਂਧੀ ਦੇ ਚਹੇਤੇ ਰੱਬ ਦੇ ਡਰ ਤੋਂ ਹੀਣੇ ਫੌਜੀ ਅਫਸਰਾਂ ਦੁਆਰਾ ਇਸ ਘਿਨਾਉਣੇ ਕਾਰੇ ਤੇ ਪਤਾ ਨਹੀਂ ਕਿਤਨੇ ਕੁ ਨਿਰਦੋਸ਼ੇ ਸਿੰਘਾਂ ਦੇ ਪਵਿੱਤਰ ਸਰੀਰਾਂ ਦੇ ਲਹੂ ਡੁੱਲੇ, ਕਿੰਨੇ ਬੇਦੋਸ਼ੇ ਪਰਿਵਾਰਾਂ ਸਹਿਤ ਮਾਰੇ ਗਏ। ਜ਼ੁਲਮ ਦੀ ਇੰਤਹਾ ਇੱਥੋਂ ਤੱਕ ਪਹੁੰਚ ਗਈ ਕਿ ਗੁਰੂ ਸਾਹਿਬ ਜੀ ਦੇ ਚਰਨਾਂ ਨਾਲ ਨਿਵਾਜੇ ਪਤਾ ਨਹੀਂ ਕਿਤਨੇ ਕੁ ਹੋਰ ਗੁਰੂ ਅਸਥਾਨਾਂ ਤੇ ਹਮਲੇ ਹੋਣੇ ਸ਼ੁਰੂ ਹੋ ਗਏ। ਸਿੱਖ ਨੌਜਵਾਨਾਂ ਨੂੰ ਪੁਲਿਸ ਵੱਲੋਂ, ਫੌਜ ਵੱਲੋਂ ਫੜਨ ਲਈ ਬਹੁਤ ਛਾਪੇਮਾਰੀ ਹੋਣੀ ਸ਼ੁਰੂ ਹੋ ਗਈ। ਇਹ ਅਤਿ ਦੁਖਦਾਈ ਸਮਾਂ ਸਿੱਖ ਕੌਮ ਲਈ ਨਾ ਭੁੱਲਣਯੋਗ ਸੀ।
ਇਸ ਸਮੇਂ ਦੇ ਰਾਸ਼ਟਰਪਤੀ ਗਿਆਨੀ ਜੈਲ ਸਿੰਘ ਨੇ ਕੁਝ ਦਿਨਾਂ ਬਾਅਦ ਇੱਥੇ ਅੰਮ੍ਰਿਤਸਰ ਦੇ ਦੌਰੇ ਦੌਰਾਨ ਮਹਾਂਪੁਰਖ ਬਾਬਾ ਖੜਕ ਸਿੰਘ ਜੀ ਦੇ ਅੱਗੇ ਹੋ ਕੇ ਮਾਫ਼ੀ ਮੰਗਣੀ ਚਾਹੀ ਕਿ ਮੈਂ ਕੁਝ ਕਰ ਨਹੀਂ ਸਕਿਆ, ਪਰ ਮਹਾਂਪੁਰਖ ਨਿਡਰਤਾ ਤੇ ਨਿਰਭੈਤਾ ਦੀ ਮੂਰਤ ਬਾਬਾ ਖੜਕ ਸਿੰਘ ਜੀ ਨੇ ਸਾਹਮਣੇ ਬੈਠੇ ਰਾਸ਼ਟਰਪਤੀ ਗਿਆਨੀ ਜੈਲ ਸਿੰਘ ਦੇ ਮੂੰਹ ਉੱਤੇ ਹੀ ਤਾੜ-ਤਾੜ ਚਪੇੜਾਂ ਛੱਡ ਦਿੱਤੀਆਂ ਤੇ ਪੂਰੇ ਬੀਰ ਰਸ ਵਿੱਚ ਬੋਲੇ, ਹੁਣ ਇੱਥੇ ਕੀ ਲੈਣ ਆਇਆ, ਇਤਨਾ ਵੱਡਾ ਕਾਰਾ ਕਰਕੇ, ਹੁਣ ਜਾ ਨਿਕਲ ਜਾ ਇੱਥੋਂ, ਤੈਨੂੰ ਤਾਂ ਕੀੜੇ ਪੈਣਗੇ, ਤੂੰ ਬਹੁਤ ਵੱਡਾ ਪਾਪ ਕਮਾਇਆ ਹੈ, ਤੈਨੂੰ ਨਰਕ ਵੀ ਨਹੀਂ ਝੱਲਣਗੇ। ਸਮੇਂ ਨਾਲ ਇਹ ਬਚਨ ਵੀ ਮਹਾਂਪੁਰਖ ਬਾਬਾ ਖੜਕ ਸਿੰਘ ਜੀ ਦੇ ਸੱਤ ਹੋ ਕੇ ਵਰਤੇ। ਦਾਸ ਦੇ ਕਹਿਣ ਤੋਂ ਭਾਵ ਉਸ ਸਮੇਂ ਅੱਤ ਘਿਨਾਉਣਾ ਸਮਾਂ ਸੀ ਸਿੱਖ ਕੌਮ ਦੇ ਸਿਰ ਤੇ। ਫੌਜ ਵੱਲੋਂ ਸਿੱਖ ਨੌਜਵਾਨਾਂ ਦੀ ਫੜੋ ਫੜਾਈ ਕਾਰਨ ਇਹ ਫੌਜੀ ਸਭ ਸਿੱਖ ਸੰਪਰਦਾਵਾਂ ਵੱਲ ਵੀ ਜਾ ਰਹੇ ਸਨ। ਜਿਸ ਸਮੇਂ ਫੌਜੀ ਅਫਸਰਾਂ ਦੀ ਇੱਕ ਟੁਕੜੀ ਨਾਨਕਸਰ ਪਹੁੰਚੀ, ਸਾਰੇ ਨਾਨਕਸਰ ਅਸਥਾਨ ਨੂੰ ਆਸੇ-ਪਾਸੇ ਤੋਂ ਘੇਰਾ ਪਾ ਲਿਆ। ਨਾਨਕਸਰ ਰਹਿਣ ਵਾਲੇ ਸਭ ਸੰਤਾਂ ਸੇਵਾਦਾਰਾਂ ਤੋਂ ਪੁੱਛਗਿੱਛ ਲਈ ਫੌਜੀ ਅਫਸਰ ਅਲੱਗ-ਅਲੱਗ ਕਰਕੇ ਜਾਣਕਾਰੀਆਂ ਲੈਣ ਲੱਗੇ। ਇੱਕ ਫੌਜੀ ਅਫਸਰ ਬਾਬਾ ਕੁੰਦਨ ਸਿੰਘ ਜੀ ਮਹਾਰਾਜ ਦੇ ਬਾਗ ਵਿੱਚ ਵੀ ਫੌਜ ਲੈ ਕੇ ਆ ਗਿਆ। ਬਾਬਾ ਜੀ ਤੋਂ ਪੁੱਛਣ ਲੱਗਾ, ਇਹਨਾਂ ਸਾਰੇ ਮੁੰਡਿਆਂ ਦੀ ਸਾਨੂੰ ਡਿਟੇਲ ਦਿਓ, ਵਿਸਤਾਰ ਸਹਿਤ ਸਭ ਲਿਖਾਓ, ਤੁਹਾਡੇ ਕੋਲ ਕਿਹੜਾ ਕਦੋਂ ਆਇਆ, ਕਿਸ ਕਾਰਨ ਆਇਆ, ਸਭ ਦੇ ਪਰਿਵਾਰ ਸਹਿਤ ਵੇਰਵੇ ਦੱਸੋ। ਇਹ ਸਭ ਤੁਸੀਂ ਅੱਤਵਾਦੀ ਇਕੱਠੇ ਕੀਤੇ ਹੋਏ ਹਨ, ਅਸੀਂ ਉੱਪਰੋਂ ਆਰਡਰ ਤਹਿਤ ਇਹਨਾਂ ਤੇ ਕਾਰਵਾਈ ਕਰਨੀ ਹੈ। ਸਭ ਕੁਝ ਫੌਜੀ ਅਫਸਰ ਤੋਂ ਸੁਣਨ ਉਪਰੰਤ ਬਾਬਾ ਜੀ ਨੇ ਬਚਨ ਕੀਤੇ, ਉਹ ਭਾਈ, ਇਹ ਸਾਰੇ ਸਾਡੇ ਸੇਵਾਦਾਰ ਹਨ, ਕੋਈ ਅੱਤਵਾਦੀ ਨਹੀਂ। ਇਹਨਾਂ ਦੇ ਮਾਤਾ ਪਿਤਾ ਨੇ ਇਹਨਾਂ ਨੂੰ ਸਾਡੇ ਪਾਸ ਸੇਵਾ ਲਈ ਹਾਜ਼ਰ ਕੀਤਾ ਹੈ। ਇਹ ਸੇਵਾ ਨੂੰ ਸਮਰਪਿਤ ਹੈ ਤੇ ਇਹਨਾਂ ਦੀ ਰਾਖੀ ਦੀ ਜ਼ਿੰਮੇਵਾਰੀ ਸਾਡੀ ਹੈ। ਫੌਜੀ ਅਫਸਰ ਕਹਿਣ ਲੱਗਾ, ਇਸ ਸਮੇਂ ਹੁਣ ਕਿਸੇ ਨੂੰ ਇੱਧਰ ਉੱਧਰ ਜਾਣ ਦੀ ਆਗਿਆ ਨਹੀਂ ਦਿੱਤੀ ਜਾਵੇਗੀ, ਸਾਰੇ ਆਪੋ ਆਪਣੇ ਕਮਰਿਆਂ ਵਿੱਚ ਰਹਿਣ, ਭਾਵ ਅਸੀਂ ਪੂਰੀ ਜਾਣਕਾਰੀ ਤਹਿਤ ਕਾਰਵਾਈ ਕਰਾਂਗੇ। ਬਾਬਾ ਕੁੰਦਨ ਸਿੰਘ ਜੀ ਮਹਾਰਾਜ ਆਪਣਾ ਸੇਵਾ ਦਾ ਸਮਾਂ ਜਾਣ ਕੇ ਇਸ਼ਨਾਨ ਸੋਧ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੇਵਾ ਵਿੱਚ ਜਾਣ ਲਈ ਤਿਆਰ ਹੋ ਕੇ ਬਾਹਰ ਆ ਗਏ। ਫੌਜੀ ਅਫਸਰ ਕਹਿਣ ਲੱਗਾ, ਸੰਤ ਜੀ, ਆਪਣਾ ਹੱਠ ਛੱਡੋ ਤੇ ਅੰਦਰ ਚਲੇ ਜਾਓ। ਬਾਬਾ ਜੀ ਕਹਿਣ ਲੱਗੇ, ਉਹ ਭਾਈ, ਸਾਡਾ ਸੇਵਾ ਨਿਭਾਉਣ ਦਾ ਸਮਾਂ ਹੋ ਗਿਆ ਹੈ, ਅਸੀਂ ਸੇਵਾ ਤੇ ਜਾਣਾ ਹੈ ਤੇ ਸਾਨੂੰ ਕੋਈ ਰੋਕ ਨਹੀਂ ਸਕਦਾ। ਤਿੰਨ ਚਾਰ ਵਾਰ ਪਿਆਰ ਨਾਲ ਸਮਝਾਉਣ ਤੇ ਵੀ ਜਦ ਫੌਜੀ ਅਫਸਰ ਨਾ ਮੰਨਿਆ, ਸਭ ਫੌਜੀ ਸਾਥੀ ਆਪਣੀਆਂ ਰਫਲਾਂ ਤਾਣ ਕੇ ਸਿੱਧੇ ਹੋ ਗਏ। ਭਾਵ ਕਿ ਫੌਜੀ ਅਫਸਰ ਦੀ ਹੁਕਮ ਅਦੂਲੀ ਤੇ ਸਾਹਮਣੇ ਮੌਤ ਖੜ੍ਹੀ ਹੈ, ਪਰ ਸਿਦਕ ਸਬੂਰੀ ਅਲੂਣੀ ਸਿਲ ਚੱਟਣ ਵਾਲੇ ਗੁਰੂ ਦੇ ਪਿਆਰੇ ਆਪਣੇ ਅੱਗੇ ਮੌਤ ਦਾ ਭੈ ਨਹੀਂ ਲਿਆਉਂਦੇ, ਸਿਰ ਧੜ ਦੀ ਬਾਜ਼ੀ ਮਾਰ ਜਾਂ ਆਪਣੇ ਗੁਰਦੇਵ ਦੇ ਚਰਨਾਂ ਵਿੱਚ ਹਾਜ਼ਰ ਹੁੰਦੇ ਹਨ।
ਫੌਜੀ ਅਫਸਰ ਕਹਿੰਦਾ, ਅਸੀਂ ਗੋਲੀਆਂ ਚਲਾ ਦਿਆਂਗੇ ਜੇਕਰ ਤੁਸੀਂ ਬਾਹਰ ਗਏ। ਪਰ ਹਕੀਕੀ ਇਸ਼ਕ ਦੇ ਰੰਗੇ ਸਾਧੂ ਜਨ ਧੰਨ ਬਾਬਾ ਕੁੰਦਨ ਸਿੰਘ ਜੀ ਕਹਿਣ ਲੱਗੇ, ਲੈ ਫੌਜੀ ਅਫਸਰਾ, ਅਸੀਂ ਵੀ ਆਪਣੀ ਸੱਚੀ ਸਰਕਾਰ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੇਵਾ ਵਿੱਚ ਆਪਣੇ ਅਫਸਰ ਬਾਬਾ ਜੀ ਦੀ ਲਗਾਈ ਹੋਈ ਡਿਊਟੀ ਤੇ ਚੱਲੇ ਹਾਂ। ਤੂੰ ਵੀ ਚਾਹੇ ਸਾਡੇ ਗੋਲੀਆਂ ਮਾਰ ਕੇ ਚਾਅ ਲਾਹ ਲਵੀਂ। ਸਾਰੀ ਫੌਜ ਦੇ ਮੈਂਬਰਾਂ ਦੀਆਂ ਬੰਦੂਕਾਂ ਤਾਣੀਆਂ ਹੋਈਆਂ ਨੇ ਤੇ ਧੰਨ ਬਾਬਾ ਕੁੰਦਨ ਸਿੰਘ ਜੀ ਆਪਣੇ ਮਾਲਕ ਸਤਿਗੁਰੂ ਜੀ ਦੀ ਸੇਵਾ ਨਿਭਾਉਣ ਲਈ ਉਹ ਚੱਲਦੇ ਗਏ। ਫੌਜੀ ਅਫਸਰ ਤੇ ਉਸ ਦੇ ਸਾਥੀ ਵੇਖਦੇ ਹੀ ਰਹਿ ਗਏ, ਜੇਕਰ ਸਾਡੇ ਕੋਲ ਇਹ ਝੂਠੀ ਸਰਕਾਰ ਦਾ ਆਰਡਰ ਹੈ ਤੇ ਇਹ ਵੀ ਤਾਂ ਆਪਣੀ ਸੱਚੀ ਸਰਕਾਰ ਦੇ ਆਰਡਰ ਨਿਭਾ ਰਹੇ ਹਨ। ਭਾਵ ਸੇਵਾ ਸਮੇਂ ਕੋਈ ਅਣਗਹਿਲੀ, ਭੈ ਡਰ ਨਹੀਂ ਜੋ ਇਹਨਾਂ ਨੂੰ ਹਰਾ ਸਕੇ। ਫੌਜੀ ਅਫਸਰ ਨੇ ਹੁਕਮ ਕੀਤਾ, ਬੰਦੂਕਾਂ ਥੱਲੇ ਹੋ ਗਈਆਂ। ਬਾਬਾ ਜੀ ਕੁਝ ਸਮੇਂ ਬਾਅਦ ਸੇਵਾ ਨਿਭਾ ਕੇ ਵਾਪਸ ਆਪਣੇ ਆਸਣ ਤੇ ਆ ਗਏ। ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਇਹ ਦ੍ਰਿਸ਼ਟਾਂਤ ਅੱਜ ਸਭ ਦੇ ਸਾਹਮਣੇ ਹਕੀਕਤ ਵਿੱਚ ਵਰਤ ਰਿਹਾ ਸੀ। ਇਸ ਸਮੇਂ ਕੁਝ ਸੰਗੀਆਂ ਪਾਸੋਂ ਇਹ ਵੀ ਜ਼ਿਕਰ ਮਿਲਦਾ ਹੈ ਕਿ ਕੁਝ ਫੌਜੀਆਂ ਨੂੰ ਉਸ ਸਮੇਂ ਜਿਵੇਂ ਗੁਪਤ ਸ਼ਕਤੀਆਂ ਦੇ ਦ੍ਰਿਸ਼ਟਾਂਤ ਵੀ ਮਹਿਸੂਸ ਹੋਏ, ਜਿਸ ਤੇ ਫਿਰ ਇਹ ਸਭ ਪੂਰੀ ਤੇਜ਼ੀ ਵਿੱਚ ਹੀ ਨਾਨਕਸਰ ਤੋਂ ਨਿਕਲਦੇ ਬਣੇ। ਫੌਜੀ ਅਫਸਰ ਤੇ ਜਾਂਦਾ ਜਾਂਦਾ ਆਪਣੀ ਟੀਮ ਨੂੰ ਇਹੀ ਕਹਿੰਦਾ ਸੁਣਿਆ ਗਿਆ, ਪਤਾ ਨਹੀਂ ਕਿਸ ਮਿੱਟੀ ਦੇ ਬਣੇ ਹੋਏ ਨੇ ਇਹ ਗੁਰੂ ਦੇ ਸਿੱਖ, ਗੁਰੂ ਘਰਾਂ ਲਈ, ਗੁਰੂ ਦੀਆਂ ਸੇਵਾਵਾਂ ਲਈ ਰਤਾ ਭਰ ਵੀ ਮੌਤ ਦੀ ਪਰਵਾਹ ਨਹੀਂ ਕਰਦੇ। ਸਤਸੰਗੀਓ, ਭੈ ਕਿਸ ਗੱਲ ਦਾ? ਕਿਉਂਕਿ ਆਪਣੇ ਸਾਜੇ ਪੰਥ ਦੇ ਨਾਲ ਕਲਗੀਧਰ ਸੱਚੇ ਪਾਤਸ਼ਾਹ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਆਪ ਖੜ੍ਹੇ ਹਨ ਤੇ ਆਪਣੇ ਪਿਆਰਿਆਂ ਪਾਸੋਂ ਆਪਣੀਆਂ ਸੇਵਾਵਾਂ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਲੈਂਦੇ ਰਹੇ, ਲੈ ਰਹੇ ਹਨ। ਗੁਰੂ ਸਾਹਿਬ ਜੀ ਦੀ ਦਰਗਾਹੀ ਸੇਵਾ ਤੋਂ ਆਪਣਾ ਆਪ ਕੁਰਬਾਨ ਕਰਨ ਵਾਲੇ ਧੰਨ ਬਾਬਾ ਕੁੰਦਨ ਸਿੰਘ ਜੀ ਦੀ ਕਰਨੀ ਨੂੰ ਅੱਜ ਨਮਸਕਾਰ ਹੈ। ਧੰਨ ਗੁਰੂ ਨਾਨਕ, ਧੰਨ ਬਾਬਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।